ਲੈ ਵੀ ਮਿੱਤਰੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਜਿਹੜੇ ਆਪਣੇ ਦੇਖਣ ਵਾਲੇ ਵੀਰ ਤੇ ਭੈਣਾਂ ਹੈਗੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਤੇ ਅੱਜ ਆਪਾਂ ਸਿੱਧੇ ਹੀ ਤੁਹਾਨੂੰ ਚਾਹ ਬਣਾਉਣ ਤੋਂ ਕਰਦੇ ਹਾਂ ਵਲੌਗ ਸਟਾਰਟ। ਤੇ ਦਿਨ ਚੜਿਆ ਹੋਇਆ ਵਾ, ਮੈਂ ਦਿਖਾਉਣਾ ਦਿਨ ਕਿੰਨਾ ਕੁ ਚੜਿਆ ਵਾ। ਦਿਨ ਚੜ ਗਿਆ ਬਾਬਿਓ ਇੰਨਾ, ਦੇਖੋ ਸੂਰਜ ਦੇਵਤਾ ਵੀ ਬਸ ਪ੍ਰਗਟ ਹੋਣ ਵਾਲਾ। ਤੇ ਮਸਲਾ ਹੁਣ ਇਦਾਂ ਹੈਗਾ, ਆਪਾਂ ਮੁੜ ਕੇ ਆਏ ਆ ਬਾਬਿਓ ਕੈਲਗਰੀ ਤੋਂ, ਤੇ ਸ਼ਹਿਰ ਖੜੇ ਆਪਾਂ ਕੈਮਲੂਪ ਤੇ ਮਿੱਲ ਤੋਂ ਲਿਆਉਣਾ ਲੋਡ ਚੱਕ ਕੇ। ਤੇ ਪਹਿਲਾਂ ਆਪਣੇ ਸਟਾਰਟਿੰਗ ਵਾਲਾ ਵਲੌਗ ਬਣਿਆ ਨਹੀਂ ਹੈਗਾ, ਅੱਜ ਆਪਾਂ ਪਹੁੰਚ ਜਾਣਾ ਪਿੰਡ। ਤੇ ਮੈਂ ਕਿਹਾ ਚੱਲ ਇੱਕ ਵਲੌਗ ਤੁਹਾਡੇ ਵਾਸਤੇ ਬਣਾ ਦਿੰਦੇ ਆ। ਮੋਬਾਈਲ ਨਹੀਂ ਯਾਰ ਚੱਲਿਆ, ਪਤਾ ਨਹੀਂ ਕੀ ਪ੍ਰੋਬਲਮ ਆ ਗਈ ਸੀਗੀ। ਤੇ ਰਾਤ ਆ ਕੇ ਇੱਥੇ ਮੈਂ ਰੁਕ ਗਿਆ ਸੀਗਾ, ਤੇ ਮੈਂ ਹੁਣ ਚੈੱਕ ਕੀਤਾ, ਹੁਣ ਮੋਬਾਈਲ ਚੱਲਿਆ ਬੰਦ ਬੁੰਦ ਕਰਕੇ। ਤੇ ਮੈਂ ਕਿਹਾ ਫਿਰ ਘੁੱਟ ਬਣਾ ਲਈਏ ਹੁਣ ਆਪਾਂ ਚਾਹ। ਤੇ ਇੱਥੋਂ ਹੀ ਕਰ ਦਿੰਦੇ ਆ ਵਲੌਗ ਸਟਾਰਟ, ਤੇ ਤੁਹਾਡੇ ਵਾਸਤੇ ਛੋਟਾ ਜਿਹਾ ਬਣ ਜੂ। ਪੱਤੀ ਤਾਂ ਇੱਕ ਹੀ ਪਾ ਦਈਏ, ਫਿਰ ਬਾਹਲਾ ਕੰਮ ਕੈੜਾ ਹੋ ਜਾਊਗਾ। ਲੈ ਵੀ ਇੱਕ ਪੱਤੀ ਪਾ ਦਈਏ। ਤੇ ਅੱਜ ਤੁਹਾਨੂੰ ਪਿਆਉਣੇ ਆ ਬਾਬਿਓ, ਆਏ ਹਾਏ, ਗੁੜ ਵਾਲੀ ਚਾਹ ਪਿਆਉਣਾ, ਗੁੜ ਵਾਲੀ ਗੁੜ ਵਾਲੀ ਪਿਆਵਾਂਗੇ ਚਾਹ। ਤੇ ਜਿਹਨੇ ਜਿਹਨੇ ਪੀਣੀ ਆ ਤੇ ਆ ਜਾਓ। ਤੇ ਬਾਕੀ ਚੈਨਲ ਕਰ ਲਓ ਸਬਸਕ੍ਰਾਈਬ, ਆਪਣੇ ਚਾਹ ਬਣਦੇ ਬਣਦੇ। ਆਹ ਪ੍ਰੋਜੈਕਟ ਦਾ ਹੱਚ ਰਹਿ ਗਿਆ ਸੀਗਾ। ਚਾਹ ਬਣਾਈ ਦੀ ਆ ਬਾਈ ਦਿਹਾੜੀ ਦੇ ਵਿੱਚ ਇੱਕ ਵਾਰੀ, ਉਹ ਵੀ ਸ਼ੌਂਕ ਨਾਲ ਖੜ ਕੇ ਟੌਰ ਨਾਲ। ਤੇ ਨਾਲ ਪਾ ਕੇ ਲੌਂਗ ਲੈਚੀਆਂ, ਤੇ ਵਿੱਚ ਪਾ ਲਓ ਥੋੜੀ ਸੌਂਫ। ਬਸ ਫਿਰ ਤਾਂ ਮੈਂ ਕਿਹਾ ਦੁੱਖ ਤੋੜ ਹੀ ਆ। ਜੇ ਤੇਜੀ ਤੂਜੀ ਹੁੰਦੀ ਆ ਫਿਰ ਟੈਮ ਤੋਂ ਵੀ ਚੱਕ ਲਈਦੀ ਆ। ਅੱਜ ਆਪਣੇ ਕੋਲੇ ਪਿੰਡ ਪਹੁੰਚ ਜਾਣਾ, ਖੁੱਲਾ ਟਾਈਮ ਯਾਰ। ਮੈਂ ਕਿਹਾ ਦੁੱਧ ਲਿਆਂਦਾ ਪਿਆ ਸੀ, ਮੈਂ ਕਿਹਾ ਕਾਹਨੂੰ ਡੋਲਣਾ ਹੈਗਾ ਜਾਂ ਘਰੇ ਲੈ ਕੇ ਜਾਣਾ। ਤੇ ਚਾਹ ਬਣਾ ਕੇ ਹੀ ਆਪਾਂ ਕੰਮ ਸਟਾਰਟ ਕਰਦੇ ਆ। ਤਾਂ ਗੁੜ ਗੁੜ ਪਾਤਾ ਵਿੱਚ, ਸੌਂਫ ਸੂੰਫ ਪਾਤੀ, ਤੇ ਚਾਹ ਲੱਗੀ ਆ ਬੰਨ। ਤੇ ਦੁੱਧ ਪਾ ਕੇ ਬਾਲਾ ਦਵਾ ਦੇਣਾ ਆਪਾਂ। ਤੇ ਆਹ ਬਾਈ ਦੀ ਸੇਵਾ, ਬਾਈ ਨੇ ਕੀ ਭੇਜਿਆ ਮੈਂ ਤਾਂ ਕੱਢ ਕੇ ਵੀ ਨਹੀਂ ਦੇਖਿਆ ਯਾਰ। ਬਾਈ ਨੇ ਮੈਕਬੁੱਕ ਭੇਜੀ ਆ, ਆਪਦੇ ਭਰਾ ਵਾਸਤੇ ਲਿਆਂਦੀ ਆ ਭਰਾਵੋ ਫੜ ਕੇ ਲੋਕ ਸੇਵਾ ਕੈਲਗਰੀ ਤੋਂ। ਲੈਪਟਾਪ ਲੱਗਦਾ ਮੈਨੂੰ ਕਿ ਮੈਕਬੁੱਕ ਆ, ਮੈਕਬੁੱਕ ਹੋਊਗਾ ਨਾ ਐਪਲ ਵਾਲਿਆਂ ਦੀ। ਹੂੰ ਕਹਿੰਦੇ ਮੈਕਬੁੱਕ ਹੈਗੀ ਅੱਠ ਜੀ ਬੀ ਮੈਮਰੀ, ਦੋ ਸੌ ਛਪੰਜਾ G B S S D, ਤੇਰਾਂ ਇੰਚ ਮੈਕਬੁੱਕ ਆ। ਤੇ ਇਹ ਬਾਈ ਦੀ ਲਿਆਂਦੀ ਆ ਕੈਲਗਰੀ ਤੋਂ ਫੜ ਕੇ, ਇਹ ਆਪਾਂ ਫੜਾਉਣੀ ਆ ਕਿਸੇ ਨੂੰ। ਲੈ ਵੀ ਤੂੰ ਰਹਿ ਇੱਧਰ, ਅਸੀਂ ਕਰ ਲਈ ਉਹਨਾਂ ਗੱਲਾਂ ਬਾਤਾਂ ਦੋ ਚਾਰ। ਮੈਂ ਯਾਰ ਬਲੌਗ ਸਟਾਰਟ ਤਾਂ ਕੀਤਾ ਸੀਗਾ, ਮੋਬਾਈਲ ਦੇ ਵਿੱਚ ਨਾ ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਤਾਂ ਹੁਣ ਦੁਬਾਰਾ ਮੈਂ ਚੈੱਕ ਕਰਕੇ ਦੇਖਿਆ ਤੇ ਹੁਣ ਦੁਬਾਰਾ ਚੱਲਿਆ। ਮੈਂ ਕਿਹਾ ਇੱਕ ਜਾਂਦਾ ਜਾਂਦਾ ਛੋਟਾ ਜਿਹਾ ਬਣਾ ਦਿੰਦੇ ਆ ਹਨਾ। ਤੇ ਪਿਛਲੇ ਗੇੜੇ ਨਾ ਆਪਾਂ ਟਰੱਕ ਛੱਡਿਆ ਸੀ ਅਲਾਈਨਮੈਂਟ ਕਰਾਉਣ ਨੂੰ, ਤੇ ਅਲਾਈਨਮੈਂਟ ਪੈਸੰਜਰ ਸਾਈਡ ਨੂੰ ਖਿੱਚਦਾ ਸੀਗਾ, ਪਰ ਪਤਾ ਨਹੀਂ ਕੀ ਪ੍ਰੋਬਲਮ ਹੈਗੀ ਆ, ਦੁਬਾਰਾ ਫੇਰ ਖਿੱਚੀ ਜਾਂਦਾ। ਮੈਨੂੰ ਜੇ ਅੱਜ ਉਹਦੇ ਕੋਲ ਟਾਈਮ ਹੋਇਆ, ਕਹਿੰਦਾ ਸੀ ਦੁਬਾਰਾ ਛੱਡ ਜਿਓ, ਆਪਾਂ ਚੈੱਕ ਕਰ ਲਾਂਗੇ। ਤੇ ਟ੍ਰੇਲਰ ਡਰੋਪ ਕਰਕੇ ਯਾਰਡ 'ਚ ਫਿਰ ਉਹਦੇ ਕੋਲੇ ਛੱਡ ਕੇ ਆਵਾਂਗੇ ਜੇ ਉਹਦੇ ਕੋਲੇ ਟਾਈਮ ਹੋਇਆ। ਤੇ ਬਾਕੀ ਹੋਰ ਤਾਂ ਮੈਨੂੰ ਲੱਗਦਾ ਅੱਜ ਆਪਾਂ ਚਾਰ ਕੁ ਵਜੇ ਤੱਕ ਘਰੇ ਪਹੁੰਚ ਜਾਣਾ। ਕੱਲ੍ਹ ਨੂੰ ਫਿਰ ਦੇਖਦੇ ਆ ਕਿਹੜੇ ਪਾਸੇ ਨੂੰ ਗੇੜਾ ਮਿਲਦਾ ਆਪਣਾ। ਅੱਜ ਰੈਡੀ ਕਰਨਗੇ, ਪਤਾ ਲੱਗੂ ਕਿੱਧਰਲੇ ਪਾਸੇ ਦਾ ਹੈਗਾ। ਤੇ ਬਾਕੀ ਕੈਨੇਡਾ ਦੀਆਂ ਇੱਕ ਦੋ ਖਬਰਾਂ ਤੁਹਾਡੇ ਨਾਲ ਤੜਕੋ ਤੜਕੀ ਸਾਂਝੀਆਂ ਕਰ ਦਿੰਦੇ ਆ। ਇੱਕ ਤਾਂ ਮੁੰਡਾ ਯਾਰ ਆਪਣਾ ਮਾਰਤਾ ਵਿਚਾਰਾ ਐਡਮਿੰਟਨ ਦੇ ਵਿੱਚ, ਮੈਨੂੰ ਲੱਗਦਾ ਹੁਣ ਤਾਂ ਇੰਡੀਆ ਦੇ ਵਿੱਚ ਵੀ ਪੇਜਾਂ ਪੂਜਾਂ ਤੇ ਉਹਦੀ ਪਤਾ ਲੱਗ ਜਾਣਾ। ਸਰਦਾਰ ਮੁੰਡਾ ਸੀਗਾ, ਕਿਸੇ ਗੋਰੇ ਨਾਲ, ਜਿਹੜੇ ਆਪਾਂ ਨਹੀਂ ਸੀਲ ਕੱਟਦੇ ਹੁੰਦੇ, ਸੀਲ ਕਟਰ ਕਹਿ ਦਿੰਦੇ, ਬਾਕਸ ਕਟਰ ਕਹਿ ਦਿੰਦੇ, ਉਹੀ ਆ ਵੱਡਾ ਜਿਹੜਾ ਹੁੰਦਾ, ਉਹ ਮਾਰੇ ਮੂਰੇ ਹਨਾ ਉਹਦੇ ਵਿਚਾਰੇ ਦੇ। ਚਾਲੀਆਂ ਸਾਲਾਂ ਦਾ ਗੋਰਾ ਸੀਗਾ ਤੇ ਮਾਰ ਕੇ ਦੇਖੋ ਭੱਜਿਆ ਵੀ ਹੈ ਨਹੀਂ ਹਨਾ, ਨਾ ਕੋਈ ਉਹਦੇ ਮੈਂਟਲ ਡਰੈਸ ਕਹਿ ਲਓ ਵੀ ਮੈਂਟਲ ਸੀਗਾ ਜਾਂ ਕਿਵੇਂ ਸੀਗਾ, ਵਧੀਆ ਸੀਗਾ ਗੋਰਾ, ਪਤਾ ਨਹੀਂ ਕੀ ਚੱਕਰ ਬਣਿਆ ਹਨਾ। ਤੇ ਹੋਰ ਤੁਸੀਂ ਪਿੱਛੇ ਜੇ ਦੇਖੀ ਹੋਣੀ ਆ, ਆਪਣੇ ਕੋਈ ਜੀਪ ਚੋਰੀ ਕਰਕੇ ਭੱਜਦਾ ਸੀਗਾ ਤਾਂ ਡਰਾਈਵ ਥਰੂ ਟੈਮ ਦੇ ਵਿੱਚ ਉਹ ਚਾਹ ਲੈਣ ਵੜਿਆ ਸੀਗਾ ਤੇ ਪੁਲਿਸ ਵਾਲੇ ਨੇ ਆਸੇ-ਪਾਸੇ ਘੇਰਾ ਪਾ ਲਿਆ। ਮੈਂ ਤੁਹਾਨੂੰ ਵੀਡੀਓ ਵੀ ਦਿਖਾਉਣਾ, ਸ਼ਾਇਦ ਤੁਸੀਂ ਦੇਖ ਵੀ ਲਈ ਹੋਣੀ ਆਲਰੇਡੀ, ਥੋੜ੍ਹਾ ਮੈਂ ਲੇਟ ਹੋ ਗਿਆ ਕਿਉਂਕਿ ਛੇ ਸੱਤ ਦਿਨ ਹੋ ਗਏ ਨਾ ਉਹ ਗੱਲ ਹੋਈ ਨੂੰ। ਤੇ ਦੂਜੀ ਵਾਰ ਟਰੱਕ ਵਾਲਿਆਂ ਨੇ ਵੀ ਸਖਤਾਈ ਕਰਤੀ, ਕਈ ਬੰਦਿਆਂ ਦਾ ਪੁਰਾਣਿਆਂ ਦਾ ਜਿਹੜਾ ਹੁੰਦਾ ਆਪਣਾ ਡੈਫ ਪਵਾਉਣੇ ਹੁੰਦੇ ਨਾ, ਇੱਕ ਤਾਂ ਡੀਜ਼ਲ ਪੈਂਦਾ, ਆਪਣੇ ਇੰਡੀਆ 'ਚ ਯੂਰੀਆ ਕਹਿ ਦਿੰਦੇ ਆ। ਕਈ ਜਿਹੜੇ ਪੁਰਾਣੇ ਟਰੱਕ ਸੀਗੇ ਉਹ ਕਟਾ ਦਿੰਦੇ ਸੀਗੇ, ਮੰਨ ਕੇ ਡਿਲੀਟ ਕਹਿ ਦਿੰਦੇ, ਇੱਥੇ ਡਿਲੀਟ ਕਰਾਤਾ, ਮੰਨ ਕੇ ਚਲੋ ਬਾਈਪਾਸ ਹੀ ਕਰਾ ਦਿੰਦੇ ਆ, ਤੇ ਬਈ ਉਹ ਧੂੰਆਂ ਤਾਂ ਉਵੇਂ ਕਾਲਾ ਮਾਰਦਾ ਰਹਿੰਦਾ। ਤੇ ਪਰ ਉਦੋਂ ਸਖਤਾਈ ਨਹੀਂ ਸੀ। ਕੱਲ੍ਹ ਕੈਮਲੂਪ ਜਿਹੜੇ ਸ਼ਹਿਰ ਖੜ੍ਹੇ ਆ, ਇਹ ਸਕੇਲ ਵਾਲੇ ਚੈੱਕ ਕਰੀ ਜਾਂਦੇ ਸੀ, ਜਿਨ੍ਹਾਂ ਦੇ ਕਟਾਏ ਵੇ ਆ ਉਹਨਾਂ ਨੂੰ ਟਿਕਟਾਂ ਟੂਕਟਾਂ ਦਿੱਤੀਆਂ ਕੱਲ੍ਹ ਇਹਨਾਂ ਨੇ। ਤੇ ਹੋਰ ਗੌਰਮੈਂਟ ਸਖਤ ਹੋਈ ਹੈ ਇਮੀਗ੍ਰੇਸ਼ਨ ਨੂੰ ਲੈ ਕੇ ਵੀ, ਜਿਹੜੇ ਬੰਦੇ ਟਰੱਕਾਂ ਦੇ ਬਿਨਾਂ ਪਰਮਿਟ ਤੋਂ ਜਾਂ ਹੋਰ ਆ ਹਨਾ ਤੁਰੇ ਫਿਰਦੇ ਸੀਗੇ ਓਂਟਾਰੀਓ ਵਾਲੇ ਪਾਸੇ, ਉਹ ਵੀ ਬੰਦੇ ਫੜੇ ਆ। ਤੇ ਹੁਣ ਜਾਣੀ ਵੋਟਾਂ ਆਉਂਦੀਆਂ ਤਾਂ ਕਰਕੇ ਗੌਰਮੈਂਟ ਕੈਨੇਡਾ ਦੀ ਸਖਤ ਹੋਈ ਜਾਂਦੀ ਆ। ਤੇ ਵਿਜ਼ਟਰ ਬੂਸਟਰ ਵੀਜ਼ੇ ਜਿਵੇਂ ਸੀਗੇ ਪਰਮਿਟ ਮਿਲਦਾ ਸੀ, ਉਹ ਵੀ ਬੰਦ ਕਰਤਾ। ਤਾਂ ਮੈਨੂੰ ਲੱਗਦਾ ਵੀ ਅਕਤੂਬਰ ਦੇ ਵਿੱਚ ਪੈਣੀਆਂ ਗਾਂਹ ਵਾਲੇ ਸਾਲ, ਉਦੋਂ ਤੱਕ ਮੈਨੂੰ ਲੱਗਦਾ ਵੀ ਸਖਤਾਈ ਰਹੂ, ਬਾਕੀ ਪਤਾ ਨਹੀਂ ਹੈਗਾ ਹਨਾ ਕਿੱਦਾਂ ਕਰਕੇ ਹੈਗਾ। ਇੰਨੀਆਂ ਕੁ ਖਬਰਾਂ, ਤੇ ਬਾਕੀ ਮੈਂ ਵੀਡੀਓ ਦਿਖਾਉਣਾ, ਜਿਨ੍ਹਾਂ ਨੇ ਦੇਖੀ ਆ ਉਹਦਾ ਸਕਿੱਪ ਕਰ ਲੈਣ। ਤੇ ਬਾਕੀ ਇੱਕ ਦੋ ਗੱਲਾਂ ਆਪਾਂ ਹੋਰ ਜਾਣਕਾਰੀਆਂ ਕਰ ਦਾਂਗੇ। ਮੈਂ ਦੁੱਧ ਪਾ ਲਾ ਚਾਹ ਦੇ ਵਿੱਚ, ਉਹ ਨਾ ਚਾਹ ਵਾਲਾ ਪਾਣੀ ਮੁੱਕ ਜੇ। ਇਹ ਆਹ ਦੇਖੋ ਟਰੱਕ ਕਿਸੇ ਨੇ ਚੋਰੀ ਕਰ ਲਿਆ, ਪਤਾ ਨਹੀਂ ਕੀ ਇਹ ਪੁਲਿਸ ਵਾਲਾ ਉਹਦੇ ਮਗਰ ਭੱਜਿਆ ਜਾਂਦਾ, ਭੱਜ ਗਿਆ, ਇਹ ਲੈ ਕੇ ਭੱਜ ਗਿਆ। ਉਹਨੇ ਉਧਰ ਨਾ ਦਰਖਤ 'ਚ ਮਾਰਨਾ, ਪੁਲਿਸ ਵਾਲੇ ਦੇ ਮਗਰ ਹੁਣ ਗੱਡੀ ਵੀ ਲਾਊਗਾ ਦੇਖੀ। ਇਹ ਵੀ ਕੈਨੇਡਾ 'ਚ ਅੱਜ ਕੱਲ੍ਹ ਚੱਲਦਾ ਬਈ। ਉਹ ਦੇ ਉਹ ਲੈ ਗਿਆ ਪੁਲਿਸ ਵਾਲੇ ਦੇ ਮਗਰ ਗੱਡੀ, ਤੇ ਗਾਂਹ ਜਾ ਕੇ ਪੱਟੂ ਨੇ ਦੇਖੋ ਕੀ ਕਰਦਾ। ਪੁਲਿਸ ਪਰ ਕਿੱਥੇ ਛੱਡਦੀ ਯਾਰ, ਐਡਾ ਟਰੱਕ ਲੈ ਕੇ ਬੰਦਾ ਕਿੱਥੋਂ, ਉਹ ਉਹਦੇ ਭੱਜਿਆ ਹੀ ਫਿਰਦਾ, ਉਹ ਬੱਲੇ ਡਰਾਈਵੇ ਤੇ ਚਾੜਤਾ। ਵੱਜਦੇ ਨਾ ਹੂਟਰ, ਉਹ ਭੱਜਿਆ ਫਿਰਦਾ ਮਗਰ। ਲਓ ਜੀ ਗਾਂਹ ਜਾ ਕੇ ਉਹਨੇ ਪਲਟਾਤਾ। ਪੁਲਿਸ ਵਾਲੇ ਯਾਰ ਕਿੱਥੇ ਛੱਡਦੇ ਆ, ਫੜ ਲੈਂਦੇ ਹਨ। ਆਹ ਪਲਟਿਆ ਪਿਆ ਟਰੱਕ ਜਿਹੜਾ ਲੈ ਕੇ ਭੱਜਿਆ ਸੀਗਾ, ਤੇ ਉਹਨੂੰ ਫੜ ਲਿਆ ਹੁਣ। ਇਹ ਇੱਕ ਖਬਰ ਇਹ ਸੀਗੀ। ਲਓ ਜੀ ਆਹ ਬੰਦੇ ਦਾ ਨਾਂ ਸੀਗਾ Ramandeep Singh, Brampton, charged after trying to drive over Peel police. ਇਹ ਕਹਿੰਦੇ ਗੱਡੀ ਜਿੱਥੋਂ ਤੱਕ ਖਬਰ ਪਤਾ ਲੱਗੀ ਆ, ਕਹਿੰਦੇ ਵੀ ਗੱਡੀ ਚੋਰੀ ਦੀ ਸੀਗੀ ਤੇ ਲਾਲ ਰੰਗ ਦੀ, ਤੇ ਡਰਾਈਵ ਥਰੂ ਤੇ ਚਾਹ ਲੈਣ ਲੱਗਿਆ ਸੀ, ਉੱਥੋਂ ਫੜਿਆ ਗਿਆ। ਦੇਖੋ ਪੁਲਿਸ ਵਾਲਾ ਗੰਨ ਲਾਈ ਬੈਠਾ ਨਾ, ਇਹਨੇ ਦੇਖੀ ਰੋਕਦਾ ਨਹੀਂ, ਗੱਡੀ ਦੇ ਉੱਤੋਂ ਨਹੀਂ ਚੜਾਉਂਦਾ। ਦੇਖਿਓ ਮਾੜਾ ਮੈਂ ਕਰਦਾ ਪਲੇ, ਕਿੱਥੇ ਆ।
ਆਏ ਆ ਬਈ, ਜੇ ਪੁਲਿਸ ਵਾਲਿਆਂ ਦੇ ਡਿੱਕੇ ਚੜ੍ਹ ਗਏ ਨਾ, ਹੁਣ ਘੜੀਸ ਕੇ ਕੱਢਿਆ ਨਾ, ਜਿਵੇਂ ਆਪਾਂ ਕਹਿ ਲਈਏ ਵੀ ਮੰਡੀ ਦੇ ਵਿੱਚ ਕਣਕ ਦੀ ਬੋਰੀ ਜਿਹੜੀ ਹੁੰਦੀ ਆ ਭਰ ਕੇ ਤੇ ਕੰਡੇ ਤੇ ਚੜਾਉਂਦੇ ਹੁੰਦੇ ਆ ਘੜੀਸ ਕੇ, ਉਵੇਂ ਖਿੱਚਿਆ ਉਹਨਾਂ ਨੇ ਗੱਡੀ ਦੇ ਵਿੱਚੋਂ। ਬੰਦਾ ਭੱਜ ਕੇ ਜਾਊ ਕਿੱਥੇ? ਤਾਂ ਵਾਰਦਾਤਾਂ ਬਈ ਅੱਜ ਵਾਧੂ ਚੱਲੀ ਜਾਂਦੀਆਂ, ਇਹ ਤਾਂ ਅੱਧੀਆਂ ਕੁ ਸ਼ੇਅਰ ਕਰਦੇ ਆ, ਬਾਕੀ ਤਾਂ ਤੁਹਾਨੂੰ ਪੇਜਾਂ ਪੂਜਾਂ ਤੇ ਵੀ ਮਿਲ ਹੀ ਜਾਂਦੀਆਂ ਹੋਣਗੀਆਂ ਹਨਾ। ਕੈਨੇਡਾ ਦੇ ਵਿੱਚ ਬਥੇਰਾ ਕੁਛ ਚੱਲਦਾ ਪਿਆ, ਖਾਸ ਕਰਕੇ ਬਰੈਂਪਟਨ ਵਾਲੇ ਪਾਸੇ ਤਾਂ ਗੱਡੀਆਂ ਗੁੱਡੀਆਂ ਬਹੁਤ ਚੋਰੀ ਹੁੰਦੀਆਂ ਉੱਧਰਲੇ ਪਾਸੇ ਤਾਂ ਯਾਰ। ਤੇ ਮਾਹੌਲ ਚੇਂਜ ਹੋ ਰਿਹਾ ਯਾਰ, ਤਾਂ ਕਿ ਥੋੜ੍ਹੇ ਨਾ ਗੋਰੇ ਵੀ ਹੁਣ ਹੇਟ ਕਰਨ ਲੱਗ ਗਏ ਹਨਾ, ਵੀ ਇੱਦਾਂ ਕਰਦੇ ਇੱਦਾਂ ਕਰਦੇ ਆ। ਤੇ ਬਾਕੀ ਚਲੋ ਚੱਲਦਾ ਰਹਿੰਦਾ ਇੰਨਾ ਕੁ ਤਾਂ, ਪਰ ਕਹਿ ਲਓ ਵੀ ਸਿਸਟਮ ਦੇ ਵਿੱਚ ਜੇ ਬੰਦਾ ਚੱਲੀ ਜਾਂਦਾ। ਹੁਣ ਕਈ ਬੰਦੇ ਇਹੋ ਜਿਹੇ ਹੈਗੇ ਆ, ਆ ਪਿੱਛੇ ਜੇ ਮੈਂ ਖਬਰ ਸੁਣੀ ਸੀਗੀ, ਬੰਦਾ ਆਪਣਾ ਉਹਨਾਂ ਦੀ ਪੀ ਆਰ ਦੀ ਫਾਈਲ ਲੱਗੀ ਵੀ ਸੀਗੀ ਮੈਨੂੰ ਲੱਗਦਾ, ਤੇ ਉਹਦੇ ਵਿੱਚੋਂ ਮੁੰਡਾ ਜਿਹੜਾ ਸੀਗਾ ਵੀ ਦਾਰੂ ਪੀ ਕੇ ਗੱਡੀ ਚਲਾਉਂਦਾ ਫੜਿਆ ਗਿਆ ਤੇ ਉਹਦੀ ਪੀ ਆਰ ਹੀ ਰਿਜੈਕਟ ਹੋ ਗਈ ਹੈ ਨਾ। ਪੀ ਆਰ ਫਾਈਲ ਲੱਗੀ ਸੀ, ਉਹਨੂੰ ਦਿੱਤੀ ਨਹੀਂ ਪੀ ਆਰ, ਕਹਿੰਦੇ ਵੀ ਤੇਰੇ 'ਤੇ ਕੇਸ ਚੱਲਦਾ ਪਿਆ। ਤਾਂ ਕਰਕੇ ਵੀ ਜਦੋਂ ਬੰਦਾ ਕੋਈ ਵੀ ਚੀਜ਼ ਕ੍ਰਾਈਮ ਕਰ ਲੈਂਦਾ ਜਾਂ ਛੋਟਾ ਮੋਟਾ, ਬਾਅਦ 'ਚ ਚਾਰਜ ਪੈ ਜਾਂਦੇ ਨਾ, ਬਹੁਤ ਔਖਾ ਹੋ ਜਾਂਦਾ ਮੁੜ ਕੇ। ਤਾਂ ਇਹਨਾਂ ਚੀਜ਼ਾਂ ਤੋਂ ਬਚੋ। ਤੇ ਇੰਨਾ ਸੋਹਣਾ ਸਿਸਟਮ ਦੇ ਵਿੱਚ ਤਾਂ ਆਪਾਂ ਤਾਂ ਆਏ ਆ ਹਨਾ, ਵੀ ਆਪਾਂ ਹੁਣ ਕਹਿ ਦਿੰਦੇ ਆ ਵੀ ਇੰਡੀਆ ਮਾਹੌਲ ਪੰਜਾਬ ਖਰਾਬ ਆ ਜਾਂ ਮਾਹੌਲ ਖਰਾਬ ਹੋ ਗਿਆ, ਤਾਂ ਜੇ ਤੁਹਾਨੂੰ ਲੱਗਦਾ ਵੀ ਇੱਥੇ ਸੇਫ ਹੈਗਾ ਤੁਸੀਂ ਤਾਂ ਆਏ ਆ, ਪਰ ਉਹ ਚੀਜ਼ ਨੂੰ ਵੀ ਖਰਾਬ ਕਰ ਰਹੇ ਹੋ ਕਿਤੇ ਨਾ ਕਿਤੇ ਹਨਾ, ਉਹ ਚੀਜ਼ ਮਾੜੀ ਗੱਲ ਆ ਫਿਰ। ਤਾਂ ਕਰਕੇ ਵੀ ਬਾਕੀ ਹੋਰ ਵੀ ਬਹੁਤ ਵਾਰਦਾਤਾਂ ਹੁਣ ਕਵਰ ਨਹੀਂ ਕੀਤੀਆਂ, ਬਲੌਗ ਫਿਰ ਬਾਹਲਾ ਵੱਡਾ ਬਣ ਜਾਊਗਾ। ਇੱਧਰ ਮੇਰਾ ਚਾਹ ਨੂੰ ਵੀ ਉਬਾਲਾ ਆਉਣ ਵਾਲਾ, ਮੈਨੂੰ ਤਾਂ ਇਹ ਚਾਹ ਨਾ ਬਾਹਰ ਨਿਕਲ ਜੇ। ਤੇ ਚੱਲ ਗਏ ਯਾਰ, ਥੋੜ੍ਹਾ ਜਿਹਾ ਚਾਹ ਪੀ ਕੇ ਤੇ ਚੱਲਦੇ ਆ ਮੁੜ ਕੇ ਆਪਾਂ।
ਲੈ ਵੀ ਪੰਪ ਨੂੰ ਕਹਿ ਦਈਏ ਹੁਣ ਅਲਵਿਦਾ ਤੇ ਚੱਲਦੇ ਆ ਲੋਡ ਚੱਕਣ। ਤੇ ਥੋੜ੍ਹਾ ਜਿਹਾ ਯਾਰ ਚਾਹ ਚੂ ਪੀਂਦੇ ਨਾ ਲੇਟ ਹੀ ਹੋ ਗਏ, ਚਲੋ ਕੋਈ ਗੱਲ ਨਹੀਂ, ਅੱਜ ਤਾਂ ਪਿੰਡ ਪਹੁੰਚ ਜਾਣਾ, ਟਾਈਮ ਖੁੱਲ੍ਹਾ ਹੈਗਾ ਆਪਣੇ ਕੋਲੇ। ਤੇ ਬਾਕੀ ਆਹ ਦੇਖੋ ਯਾਰ ਲੋਡ ਮੰਦਾ ਹੀ ਆ, ਬਾਈ ਹੁਣੀ ਵੀ ਖਾਲੀ ਖੜ੍ਹੇ ਆ। ਆਪਣਾ ਟਰੱਕ ਥੋੜ੍ਹਾ ਜਿਹਾ ਮਗਰ ਲਾਤਾ, ਰਾਤ ਨਾ ਪਾਰਕਿੰਗ ਜਮਾਂ ਫੁੱਲ ਹੋਈ ਵੀ ਸੀ ਜਦੋਂ ਮੈਂ ਆਇਆ, ਤੇ ਪਾਰਕਿੰਗ ਇੱਧਰ ਮੂਹਰੇ ਮੈਨੂੰ ਮਿਲੀ ਨਹੀਂ ਹੈਗੀ, ਤਾਂ ਕਰਕੇ ਆਪਾਂ ਉਹ ਪਿੱਛੇ ਜੇ ਕਰਕੇ ਜਾ ਕੇ ਲਾ ਜਾਂਦਾ। ਤੇ ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ ਤੇ ਅੱਧਾ ਕੁ ਟਰੱਕਾਂ ਵਾਲੇ ਤਾਂ ਉੱਠ ਗਏ, ਅੱਧਾ ਕੁ ਪੰਪ ਤਾਂ ਖਾਲੀ ਹੋ ਗਿਆ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਦੀਆਂ ਬੁੱਕਾਂ ਚੱਲੀ ਜਾਂਦੀਆਂ ਨਾਲ ਦੀਆਂ ਨਿਕਲੀ ਜਾਂਦੇ ਆ। ਤੇ ਆਪਾਂ ਚੱਲਦੇ ਹਾਂ ਲੋਡ ਚੱਕਣਾ, ਇਸ ਸ਼ਹਿਰ 'ਚ ਲੋਡ ਚੱਕਣਾ ਤੇ ਦੇਖਦੇ ਹਾਂ ਕਿੰਨਾ ਕੁ ਜੇ ਰਸ਼ ਹੈਗਾ। ਪਿਛਲੀ ਵਾਰ ਤਾਂ ਮੈਂ ਚੱਕਿਆ ਸੀ, ਹੈ ਨਹੀਂ ਸੀ ਇਕੱਠ ਵਾਲਾ, ਦੂਜਾ ਦੂਜਾ ਨੰਬਰ ਹੀ ਲੱਗ ਗਿਆ ਸੀਗਾ ਮੇਰਾ। ਤੇ ਐਤਕੀ ਦੇਖੋ ਕਈ ਵਾਰ ਹੁੰਦਾ ਨਾ ਬਈ ਇਕੱਠ ਜ਼ਿਆਦਾ ਹੋ ਜਾਂਦਾ ਟਰੱਕ ਟਰੁੱਕ, ਕਿਉਂਕਿ ਲੋਡ ਮੰਦੇ ਹੈਗੇ ਆ ਤੇ ਇਸ ਨੇੜੇ ਸ਼ਹਿਰ ਆ ਕੇ ਚੱਕ ਲੈਂਦੇ ਆ। ਯਾਰ ਇੰਨੀਆਂ ਜ਼ਿਆਦਾ ਇੰਸਪੈਕਸ਼ਨਾਂ ਚੱਲਦੀਆਂ ਪਈਆਂ ਨਾ, ਮੈਂ ਲੋਡ ਚੱਕਣ ਚੱਲਿਆ ਤੇ ਦੇਖੋ ਸੀ ਬੀ ਐਸ ਈ ਵਾਲਿਆਂ ਦੀਆਂ ਤਿੰਨ ਗੱਡੀਆਂ ਖੜ੍ਹੀਆਂ, ਆਹ ਲਾਈਟਾਂ ਮਾਰਦਾ ਜਾਂਦਾ ਕਿ ਮੂਹਰੇ ਪੁਲਿਸ ਵਾਲੇ ਖੜ੍ਹੇ ਆ। ਆਹ ਦੇਖੋ ਸੀ ਬੀ ਵਾਲੇ ਇੰਸਪੈਕਸ਼ਨ ਕਰਨ ਨੂੰ ਖੜ੍ਹੇ ਆ, ਪਤਾ ਨਹੀਂ ਕਿਹਦਾ ਨੰਬਰ ਲੱਗਣਾ। ਆਹ ਦੇਖੋ ਤੇ ਚਾਰ ਪਿੱਕੇ ਖੜ੍ਹੇ ਆ, ਨਾਲ ਦੇਖੋ ਪੁਲਿਸ ਵਾਲਾ ਵੀ ਖੜ੍ਹਾ ਦੇਖੋ। ਤੇ ਪਤਾ ਨਹੀਂ ਬਾਬੇ ਉਹ ਕਿਹਦਾ ਨੰਬਰ ਲੱਗ ਜਾਣਾ। ਤੇ ਅੱਜ ਸਾਰੇ ਰੱਬ ਰੱਬ ਕਰਦੇ ਫਿਰਦੇ ਆ, ਪਤਾ ਨਹੀਂ ਯਾਰ ਸਖਤਾਈ ਬਹੁਤ ਕੀਤੀ ਵੀ ਆ, ਤਿੰਨ ਦਿਨ ਹੋ ਗਏ ਇਹਨਾਂ ਨੂੰ ਲਗਾਤਾਰ, ਤੇ ਰੱਬ ਹੀ ਬਚਾਵੇ ਇਹਨਾਂ ਤੋਂ।
ਉਹ ਬੱਲੇ ਬੱਲੇ ਬੱਲੇ, ਅੱਜ ਤਾਂ ਟਰੱਕ ਹੀ ਬਹੁਤ ਆਏ ਖੜੇ ਆ ਭਾਈ, ਟਰੱਕ ਹੀ ਬਹੁਤ ਖੜੇ ਆਏ ਤਾਂ ਇਹ ਕਹਿੰਦੇ ਇੱਥੇ ਲਾ ਲਈਏ ਫਿਰ ਗਲੀ 'ਚ, ਦੇਖਦੇ ਆ ਕਿੰਨਵਾਂ ਨੰਬਰ ਪੈਂਦਾ ਫਿਰ। ਅੱਜ ਤਾਂ ਲਾਉਣਗੇ ਤਿੰਨ ਚਾਰ ਘੰਟੇ ਇਹ ਬਾਬਿਓ। ਲਓ ਵੀ ਟਰੱਕ 'ਚ ਵੇਟ ਕਰਨ ਨੂੰ ਆਪਾਂ ਨੂੰ ਉਹਨਾਂ ਨੇ ਕਿਹਾ, ਤਾਂ ਟਰੱਕ ਘੱਟੋ ਘੱਟ ਦਸ ਬਾਰਾਂ ਟਰੱਕ ਮੇਰੇ ਮੂਹਰੇ ਖੜੇ ਆ। ਤੇਰ੍ਹਵੇਂ ਚੌਦ੍ਹਵੇਂ ਨੰਬਰ ਤੇ ਆਪਣੀ ਮੈਨੂੰ ਲੱਗਦਾ ਟਰਨ ਆਊਗੀ, ਬਾਕੀ ਪਤਾ ਲੱਗੂਗਾ ਹਜੇ। ਮੈਂ ਆਫਿਸ ਦੇ ਵਿੱਚ ਜਾ ਕੇ ਆਇਆ, ਉਹ ਕਹਿੰਦੇ ਟਰੱਕ ਦੇ ਵਿੱਚ ਹੀ ਵੇਟ ਕਰੋ, ਅਸੀਂ ਤੁਹਾਨੂੰ ਦੱਸਦੇ ਆ। ਮੈਨੂੰ ਲੱਗਦਾ ਨਾ ਕੋਈ ਮੀਟਿੰਗ ਵਗੈਰਾ ਚੱਲਦੀ ਪਈ ਆ ਅੰਦਰ। ਤੇ ਇੱਦਾਂ ਆਪਾਂ ਡੋਰਾ ਖੋਲ੍ਹ ਕੇ ਖੜਾਤਾ ਤੇ ਬਾਕੀ ਹੁਣ ਪਤਾ ਲੱਗੂਗਾ ਹਨਾ। ਹਲਕੀ ਫੁਲਕੀ ਬਾਰਿਸ਼ ਵੀ ਹੋ ਰਹੀ ਆ ਤੇ ਬਾਕੀ ਇਹਨਾਂ ਇਨਸਪੈਕਸ਼ਨਾਂ ਇੰਨੀਆਂ ਲੱਗੀਆਂ ਹੋਈਆਂ ਨਾ ਥਾਂ ਥਾਂ ਕਿ ਅੱਜ ਦਾ ਬਾਬਾ ਬਚਾ ਕੇ ਕੱਢ ਦੇ। ਆਹ ਸ਼ਹਿਰ ਦੇ ਵਿੱਚ ਤਿੰਨ ਚਾਰ ਥਾਈਂ ਇੱਥੇ ਚੱਲੀ ਜਾਂਦੀ ਆ। ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਆ ਹੁਣੀ ਤੁਹਾਨੂੰ ਵੀਡੀਓ ਦਿਖਾਉਣਾ ਇੱਕ ਮਿੰਟ, ਡੈਸ਼ ਕੈਮ ਕੱਢੀ ਆ ਤੇ ਗਾਂਹ ਸਕੇਲਾਂ ਤੇ ਵੀ ਚੱਲੀ ਜਾਂਦੀ ਆ। ਤਾਂ ਕਰਕੇ ਬਾਬਾ ਅੱਜ ਦਾ ਬਚਾ ਕੇ ਰੱਬ ਰੱਬ ਕਰਕੇ ਨਿਕਲਣਾ ਪੈਣਾ, ਬਚਾ ਕੇ ਕੱਢ ਦੇ। ਕੋਈ ਪਤਾ ਨਹੀਂ ਇਹਨਾਂ ਨੇ ਕੱਲ੍ਹ ਵੀ ਬਹੁਤ ਜੰਗੀ ਪੱਧਰ ਤੇ ਇਨਸਪੈਕਸ਼ਨਾਂ ਚੱਲੀਆਂ, ਕਿਉਂਕਿ ਜਦੋਂ ਇਨਸਪੈਕਸ਼ਨ ਕਰਦੇ ਨਾ ਨਿੱਕੀ ਨਿੱਕੀ ਗੱਲ ਦੀ ਵੀ ਗਲਤੀ ਕੱਢਦੇ ਨੇ। ਜੇ ਤੁਹਾਡੇ ਰਿਫਲੈਕਟਰ ਵੀ ਨਹੀਂ ਕੋਈ ਪਾਟਿਆ ਵਾ, ਰਿਫਲੈਕਟਰ ਛੋਟਾ ਜਿਹਾ ਵੀ ਜੇ ਕੱਢਣ ਤੇ ਆ ਜਾਣ, ਉਹਦੀ ਵੀ ਗਲਤੀ ਕੱਢ ਦਿੰਦੇ ਆ ਵੀ ਰਿਫਲੈਕਟਰ ਲੱਗਿਆ ਨਹੀਂ ਹੈਗਾ ਤੁਹਾਡੇ। ਤੇ ਬਾਕੀ ਹੁਣ ਤਾਂ ਕਰਕੇ ਹੀ ਹੁੰਦਾ, ਇੱਕ ਤਾਂ ਟਾਈਮ ਖਰਾਬ ਕਰਦੇ, ਜਿਹੜੀ ਟਿਕਟ ਦੇਣੀ ਆ ਉਹ ਵੱਖਰੀ ਹੈਗੀ ਆ। ਅੱਜ ਤਾਂ ਬਸ ਸਾਰੇ ਬਾਬੇ ਦੇਵੇ ਦੇਵਤਿਆਂ ਤੇ ਆ ਕੇ ਸਾਰੇ ਨਿਕਲੀ ਜਾਂਦੇ ਆ ਰੇਡੀਓ ਤੇ, ਪੂਰਾ ਅੱਜ ਰੌਣਕ ਮੇਲਾ ਲੱਗਿਆ ਬਾਈ। ਕਿੱਥੇ ਲੱਗੀ ਇਨਸਪੈਕਸ਼ਨ, ਕੀ ਕਰੀ ਜਾਂਦੇ ਆ, ਕੀ ਕਰਾਉਂਦੇ ਆ। ਕੱਲ੍ਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਯੂਰੀਆ ਹਨਾ, ਜਿਹੜਾ ਡੈਪਲੀਆਂ ਟੈਂਕੀਆਂ ਕਟਾਈਆਂ ਉਹ ਵੀ ਚੈੱਕ ਕਰੀ ਜਾਂਦੇ ਸੀਗੇ। ਤਾਂ ਪਤਾ ਨਹੀਂ ਕੱਲ੍ਹ ਦਾ ਕੱਲ੍ਹ ਪਰਸੋਂ ਇਹਨਾਂ ਨੂੰ ਕੀ ਹੋਇਆ, ਜ਼ਿਆਦਾ ਹੀ ਥੋੜ੍ਹੀ ਸਖਤਾਈ ਕੀਤੀ ਵੀ ਆ। ਬਾਕੀ ਹੁਣ ਆਪਾਂ ਨੂੰ ਪਤਾ ਲੱਗੂਗਾ ਤੇ ਕਿਹੜਾ ਲੋਡ ਚੱਕ ਗਏ, ਲੋਡ ਚੱਕ ਕੇ ਫਿਰ ਤੁਹਾਨੂੰ ਦਿੰਦੇ ਆ ਅਪਡੇਟ ਗਾਂਹ ਕੀ ਹੋਇਆ। ਤੇ ਬਾਕੀ ਮਾੜਾ ਜਿਹਾ ਦੱਸਿਓ ਕਿੱਦਾਂ ਲੱਗਿਆ ਆਪਣਾ ਜਿਹੜਾ ਸਿਸਟਮ ਲਾਇਆ ਵਾ, ਸੋਹਣਾ ਲੱਗਦਾ ਏ, ਘੈਂਟ ਬੰਦੇ। ਤੇ ਬਾਕੀ ਹੁਣ ਟਰੱਕ 'ਚ ਹੀ ਕਰਦੇ ਆ ਵੇਟ, ਤੇ ਜਦੋਂ ਆਪਾਂ ਨੂੰ ਮਾਰੀ ਬਾਜ ਫਿਰ ਆਪਾਂ ਜਾਂਦੇ ਆ।
ਲਓ ਵੀ ਫਾਈਨਲੀ ਬਾਰੀ ਆ ਗਈ ਤੇ ਟਰੱਕ ਗਿਆ ਨਿਕਲ, ਤੇ ਹੁਣ ਆਪਣੀ ਵਾਰੀ ਆ। ਸੰਦ ਛੜੇਵਾਂ ਹੈਲਮਟ ਹੁਲਮਟ ਆਪਾਂ ਨੂੰ ਉਹਨਾਂ ਨੇ ਦੇਤੇ ਸੀਗੇ ਤੇ ਟਾਈਮ ਪਰ ਬਹੁਤ ਹੋ ਗਿਆ। ਚਲੋ ਕੋਈ ਗੱਲ ਨਹੀਂ, ਟਰੱਕਿੰਗ ਦਾ ਪਾਰਟ ਆ, ਵੇਟ ਵੀ ਕਰਨੀ ਪੈਂਦੀ। ਤੇ ਹੁਣ ਪਰਲੀ ਡੌਗ ਤੇ ਕਰਦੇ ਆਪਾਂ ਬੈਕ ਆ, ਲੋਡ ਹੋਊਗੇ, ਤੋਂ ਬਾਅਦ ਆਪਣੀ ਵਾਰੀ ਆ। ਲਓ ਵੀ ਐਨਕਾਂ ਉਣਕਾਂ ਲਈਆਂ ਆਪਾਂ ਲਾ ਤੇ ਅੰਦਰ ਚੱਲਦੇ ਆ। ਆਹ ਕਾਰਡ ਹੁੰਦਾ ਜੀ, ਇਹਦੇ ਨਾਲ ਕਾਰਡ ਖੁੱਲਦਾ, ਪਲਪ ਲਿਖਿਆ ਨਾ, ਇਹਦੇ ਨਾਲ ਕਾਰਡ ਨਾਲ ਗੇਟ ਖੁੱਲਦਾ। ਆਜੋ ਚੱਲਦੇ ਆ ਅੰਦਰ ਤੇ ਜਾ ਕੇ ਦੇਣੇ, ਪਿਛਲੀ ਵਾਰ ਵਾਂਗੂ ਪੰਗਾ ਨਾ ਪਾ ਲੈਣ ਕਦੇ। ਆਜੋ ਚੱਲਦੇ ਆ ਅੰਦਰ ਤੇ ਕਰਾਈਏ ਲੋਡ, ਪੰਗਾ ਨਾ। ਆਹ ਕੀ ਡਿੱਗ ਪਿਆ? ਆਕਸੀਜਨ ਜੀ ਵਾਲਾ ਡਿੱਗ ਪਿਆ ਸੀਗਾ। ਤੇ ਇੱਥੋਂ ਕਰ ਜਾਣਾ ਆਪਾਂ enter, pulp warehouse truck dock, truck driver entrance. ਆਹ ਗੇਟ ਵਿੱਚ ਅੰਦਰ ਵੜ ਕੇ ਤੇ ਆਪਾਂ ਮਾੜਾ ਜਿਹਾ ਪੇਪਰ ਵਰਕ ਚੈੱਕ ਕਰਕੇ ਫਿਰ ਆਪਾਂ ਡਿਸਪੈਚ ਵਾਲਾ ਮੈਸੇਜ ਦਿਖਾ ਦਿੰਦੇ। ਲਓ ਵੀ ਲੋਡ ਗਿਆ ਆਪਣਾ ਚੱਕਿਆ, ਇੱਕ ਬੰਦਾ ਲਿਆ ਲਿਆ ਬੰਡਲ ਇਹਨਾਂ ਨੂੰ ਫੜਾਈ ਜਾਂਦਾ, ਦੂਜਾ ਕਰੀ ਜਾਂਦਾ ਲੋਡ, ਉਹ ਆਪਣਾ ਡੌਕ ਤੇ ਲੱਗਿਆ ਵਾ। ਤੇ ਪੰਜਾਬੀ 'ਚ ਦੇਖੋ ਲਿਖਿਆ ਵਾ, ਡਰਾਈਵਰਾਂ ਨੂੰ ਲਾਜ਼ਮੀ ਤੌਰ ਤੇ ਉਡੀਕ ਖੇਤਰ ਵਿੱਚ ਰਹਿਣਾ ਚਾਹੀਦਾ ਹੈ ਜਦੋਂ ਤੱਕ ਗੋਦਾਮ ਦੇ ਕਰਮਚਾਰੀ ਦੁਆਰਾ ਨਿਰਦੇਸ਼ ਨਹੀਂ ਦਿੱਤੇ ਜਾਂਦੇ। ਕਿਉਂ ਇੰਨੀ ਚੜ੍ਹਾਈ ਆ ਪੰਜਾਬੀ ਦੀ। ਚੂਹੇ ਦੇ ਐਨਕਾਂ ਲਾਈਆਂ, ਚੂਹੇ ਦੇ ਵੀ ਸੇਫਟੀ ਐਨਕਾਂ ਲਾਈਆਂ। ਤੇ ਪੈਨ ਦੇਖੋ ਬੰਨਿਆ ਵਾ ਤਾਰ ਦੇ ਨਾਲ, ਸਕੂਟਰ ਵਾਲੀ ਤਾਰ। ਉਹ ਤੁਹਾਡੇ ਮਾ ਚੂਹੇ ਡਿੱਗ ਪਿਆ।
ਨਾ ਭਾਈ ਨਾ, ਤੇਰੇ ਐਨਕਾਂ ਲਾ ਕੇ ਦਵਾਂਗੇ। ਲਓ, ਤੇ ਲੋਡ ਹੋਣ ਲੱਗ ਗਿਆ ਆਪਣਾ। ਵੀਹਾਂ ਮਿੰਟਾਂ 'ਚ ਇਹਨਾਂ ਨੇ ਲੋਡ ਕਰਕੇ ਮਾਰਨਾ, ਪਰ ਵੇਟ ਬਾਹਲੀ ਕਰਨੀ ਪਈ, ਲੋਡ ਕਰਨ ਨੂੰ ਟਾਈਮ ਘੱਟ ਲੱਗਦਾ। ਇਹ ਹੈਗਾ ਪੇਪਰ ਜਿਹੜਾ ਚੱਕਿਆ ਆਪਾਂ। ਲਓ ਵੀ ਲੋਡ ਗਿਆ ਆਪਣਾ ਚੱਕਿਆ। ਹੁਣ ਚੱਲਦੇ ਆ ਬਾਹਰ ਤੇ ਸਮਾਨ ਸਮੂਨ ਇਹਨਾਂ ਦਾ ਮੋੜਦੇ ਆ ਤੇ ਮੁੜ ਕੇ ਦੇਣੇ ਆ ਇਨਸਪੈਕਸ਼ਨ ਵਾਲਿਆਂ ਦਾ ਹੁਣ ਕੀ ਬਣਦਾ ਹੈਗਾ। ਲਓ ਵੀ ਡੰਡਾ ਆ ਗਿਆ ਚੱਕਿਆ, ਚੰਗੀ ਤਰ੍ਹਾਂ ਉੱਪਰ ਉੱਠ ਲੈਣ ਦੋ, ਹੋਵੇ ਨਾ ਟ੍ਰੇਲਰ 'ਚ ਫਸ ਜੇ ਕਿਤੇ। ਚੱਲ ਵੀ ਕੇਰਾਂ ਆਪਾਂ ਇਹਨਾਂ ਦੇ ਉਹਦੇ ਨੂੰ ਰਾਜ ਭਾਗ ਚੋਂ ਬਾਹਰ ਨਿਕਲ ਗਏ। ਕੇਰਾਂ ਇੱਥੇ ਕਰਕੇ ਟਰੱਕ ਪਾਰਕ ਤੇ ਮਾੜਾ ਅੰਦਰ ਜਾ ਕੇ ਇਹਨਾਂ ਦਾ ਮੋੜ ਆਈਏ ਸਮਾਨ, ਤੇ ਇੱਕ ਨਾ ਪੇਪਰ ਜਾਂ ਪ੍ਰਿੰਟ ਆਊਟ ਕਢਾਉਣਾ, ਜੇ ਇਹਨਾਂ ਨੇ ਕੱਢਤਾ ਤਾਂ ਬਾਹਲਾ ਵਧੀਆ। ਬਾਕੀ ਦੇਖਦੇ ਆ। ਆ ਬਾਬੇ ਨਾਨਕ ਦੀ ਫੋਟੋ ਲਾਈ ਯਾਰ ਪਿੱਛੇ, ਕਿਆ ਬਾਤ ਆ। ਬਾਈ ਨੇ ਵੇਟ ਕਰਨੀ ਆ, ਕੀ ਕਰਨਾ, ਇੱਥੇ ਜੇ ਲਾ ਲਵੇ ਫਿਰ। ਬਾਈ ਨੇ ਪਤਾ ਨਹੀਂ ਹੈਗਾ ਟਰੱਕ ਹਜੇ ਬ੍ਰੇਕ ਕੱਢਣੀ ਆ ਕਿਵੇਂ ਹੈਗਾ ਇਹ। ਆਪਣਾ ਇਨਸਪੈਕਸ਼ਨ ਪੇਪਰ ਪ੍ਰਿੰਟ ਆਊਟ ਕਢਾਉਣਾ ਸੀਗਾ, ਕਹਿੰਦੇ ਨਹੀਂ ਜੀ ਸਾਡੇ ਕੋਲੇ ਪ੍ਰਿੰਟਰ ਨਹੀਂ ਹੈਗਾ ਪਬਲਿਕ ਯੂਜ਼ ਦੇ ਲਈ। ਚਲੋ ਕੋਈ ਗੱਲ ਨਹੀਂ। ਤੇ ਡੋਰਾ ਕਰਕੇ ਬੰਦ। ਹੁਣ ਦੇਖਦੇ ਆ ਸਾਰੇ ਬਾਬਿਆਂ ਦੇ ਨਾਂ ਕਰ ਧਿਆ ਦੇਣੇ ਹੁਣ ਸਕੇਲ ਤੇ ਚੜਨ ਵੇਲੇ। ਰਾਹ 'ਚ ਥਾਂ ਥਾਂ ਖੜਿਆ ਕਹਿੰਦੇ। ਤੇ ਲੋਡ ਆਪਣਾ ਸਿਕਿਉਰ ਆ ਤੇ ਡੋਰਾਂ ਲਈਏ ਕਰ ਬੰਦ ਆਪਾਂ। ਲਓ ਜੀ ਆਪਾਂ ਗੁੱਡ ਟੂ ਗੋ। ਬਾਈ ਦੀ ਫੋਟੋ ਬੜੀ ਸੋਹਣੀ ਲਾਈ ਯਾਰ ਪਿੱਛੇ, ਬਾਬੇ ਨਾਨਕ ਦੀ ਫੋਟੋ ਲਾਈ ਵਾ ਦੇਖੋ। ਆ ਦਰਖਤ ਦੇ ਥੱਲੇ ਬੈਠੇ ਆ ਤੇ ਸੋਹਣੀ ਲੱਗਦੀ ਆ ਪਿੱਛੇ ਲਾਈ ਵੀ। ਚਲੋ ਚੱਲਦੇ ਆ ਹੁਣ ਆਪਾਂ ਟਰੱਕ 'ਚ ਤੇ ਬਾਬੇ ਦਾ ਲੈ ਕੇ ਨਾਂ ਪਾਉਣ ਲੱਗਿਆ ਚਾਲੇ ਕਿ ਬਾਬੇ ਉਹ ਪੁਲਿਸ ਵਾਲਿਆਂ ਤੋਂ ਬਚ ਕੇ ਸਕੇਲਾਂ ਤੋਂ ਬਚਦੇ ਨਿਕਲ ਜਗੇ। ਲਓ ਵੀ ਉਸ ਜਗ੍ਹਾ ਤੇ ਆ ਗਏ ਜਿੱਥੇ ਪੁਲਿਸ ਵਾਲੇ ਘੇਰੀ ਜਾਂਦੇ ਸੀਗੇ। ਜਾਂਦੇ ਹੋਏ ਤਾਂ ਆਪਣਾ ਬਚਾਅ ਹੋ ਗਿਆ ਜੀ। ਹੁਣ ਦੇਖਦੇ ਆ, ਮੇਰੇ ਮੂਹਰਲੇ ਟਰੱਕ ਵਾਲੇ ਨੂੰ ਤਾਂ ਉਹਨਾਂ ਨੇ ਦੇ ਲਿਆ ਹੱਥ, ਤੇ ਆ ਜਦੋਂ ਗੱਡੀਆਂ ਲੰਘ ਗਈਆਂ ਇਹ ਤੋਂ ਬਾਅਦ ਪਤਾ ਲੱਗ ਜੂ ਵੀ ਆਪਾਂ ਨੂੰ ਜਾਣ ਦਿੰਦੇ ਕਿ ਰੋਕਦੇ ਆ। ਚੱਲ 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 ਬਾਬਾ ਨਾਨਕਾ, ਲਾ ਦੇ ਉਹਦੇ ਕੋਲੋਂ ਪਾਰ। ਇਹ ਆ ਗਿਆ ਮੂਹਰੇ ਵੀ, ਦੇ ਲਿਆ ਹੱਥ, ਉਹ ਖੜ ਗਿਆ, ਦੇ ਲਿਆ ਹੱਥ। ਇਹ ਕਹਿੰਦਾ ਰੋਕ ਲਾ, ਦੇਖਦੇ ਆ ਕੀ ਪੁੱਛਦਾ ਏ। ਇੱਕ ਆਹ ਖੜਾ ਮੂਹਰੇ, ਉਹ ਸਾਹਮਣੇ ਦੇਖੋ ਦੋ ਟਰੱਕ ਕੱਢਿਆ, ਉਹ ਕਹਿੰਦੇ ਓਕੇ। ਉਹ ਕਹਿੰਦੇ ਸੀਟ ਬੈਲਟ ਲੱਗੀ ਆ? ਮੈਂ ਕਿਹਾ ਹਾਂ। ਆਹ ਮੇਰੇ ਮੂਹਰਲੇ ਟਰੱਕ ਨੂੰ ਰੋਕਿਆ ਵਾ, ਇਹਦੇ ਕਾਗਜ਼ ਪੱਤਰ ਚੈੱਕ ਕਰਨ ਲੱਗ ਗਏ ਉਹ, ਤੇ ਹੋ ਸਕਦਾ ਇਹਦੀ ਇਨਸਪੈਕਸ਼ਨ ਵੀ ਕਰਨ। ਦੇਖੋ ਡੋਰ ਦੇ ਨਾਲ ਪੁਲਿਸ ਵਾਲਾ ਚੜ੍ਹਿਆ ਵਾ, ਦੇਖੋ ਉਹ ਦੇਖੋ ਚੜ੍ਹਿਆ ਵਾ ਨਾ ਡੋਰ ਦੇ ਉੱਤੇ। ਤੇ ਇੱਥੇ ਪੁਲਿਸ ਵਾਲਾ ਆਪ ਜਾਂਦਾ ਡਰਾਈਵਰ ਦੇ ਕੋਲੇ, ਚਾਹੇ ਕਾਰ ਵਾਲਾ ਚਾਹੇ ਟਰੱਕ ਵਾਲਾ, ਐਂ ਨਹੀਂ ਹੈਗਾ ਵੀ ਕਾਗਜ਼ ਪੱਤਰ ਲੈ ਕੇ ਆਪਾਂ ਨੂੰ ਜਾਣੇ ਪੈਂਦੇ ਆ। ਡੋਰ 'ਤੇ ਖੜ੍ਹ ਕੇ ਹੁਣ ਸਾਰਾ ਕੁਝ ਚੈੱਕ ਕਰੂ। ਮੇਰੇ ਉਹ ਆਇਆ ਅਤੇ ਫੁੱਟ ਰੈਸਟ 'ਤੇ ਚੜ੍ਹ ਕੇ ਮੈਨੂੰ ਕਹਿੰਦਾ ਬੈਲਟ ਲੱਗੀ ਤੇਰੇ? ਮੈਂ ਕਿਹਾ ਹਾਂ ਲੱਗੀ ਆ ਬੈਲਟ ਮੇਰੇ। ਕਹਿੰਦਾ ਓਕੇ। ਫਿਰ ਉਹਨੇ ਵਿੱਚ ਆਏ ਝਾਤੀ ਮਾਰੀ ਵੀ ਕਈ ਵਾਰ ਆਪਾਂ ਨਾ ਪੈਰਾਂ ਦੇ ਕੋਲੇ ਚੱਪਲਾਂ ਚੁੱਪਲਾਂ ਪਾ ਕੇ ਚਲਾਉਂਦੇ ਆ ਜਾਂ ਕੋਈ ਗਲਾਸ ਗਲੂਸ ਰੱਖੀ ਜਾਂਦੇ, ਉਹਦੀ ਵੀ ਟਿਕਟ ਆ। ਤਾਂ ਬਾਬੇ ਦਾ ਹੋ ਗਿਆ ਬਚਾਅ। ਹੁਣ ਕੈਮਲੂਪ ਸਕੇਲ 'ਤੇ ਚੜ੍ਹਦੇ, ਦੇਖਦੇ ਉੱਥੇ ਕੀ ਬਣਦਾ। ਲਓ ਵੀ ਉਹੀ ਗੱਲ ਦਾ ਡਰ ਹੋ ਗਿਆ। ਸੀ ਬੀ ਐਸ ਸੀ ਵਾਲੇ ਅਫਸਰ ਨਾ ਸਕੇਲ ਦੇ ਉੱਤੇ ਹੀ ਖੜ੍ਹੇ ਆ, ਜਿਹਦੇ ਟਾਇਰ ਮਾੜੇ ਹੋਰ ਆ ਨਾਲ ਦੀ ਨਾਲ ਚੈੱਕ ਕਰਕੇ ਕੱਢਣਗੇ। ਆ ਮੇਰੇ ਮੂਹਰੇ ਜਾਂਦਾ ਬਾਈ ਫੱਟੇ ਵਾਲਾ, ਦੇਖੋ ਇਹਦੀ ਕੀ ਬਣਦਾ, ਬਾਬੇ ਨੂੰ ਇਹ ਧਿਆਉਂਦਾ ਜਾਂਦਾ ਹੋਣਾ। ਚੱਲ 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 ਚੱਲ, ਕੋਲੇ ਖੜ੍ਹ ਕੇ ਦਿੰਦੇ, ਕੋਈ ਏਅਰ ਲੀਕ ਤਾਂ ਨਹੀਂ, ਕੋਲੇ ਖੜ੍ਹ ਖੜ੍ਹ ਸੁਣਦੇ ਆ। ਸੱਜੇ ਪਾਸੇ ਦੇਖੋ ਕਿੰਨੇ ਟਰੱਕ ਕੱਢੇ, ਸਾਰੇ ਇਨਸਪੈਕਸ਼ਨ ਵਾਲੇ ਕੱਢੇ ਬਾਬੇ ਟਰੱਕ ਸਾਰੇ ਇਹ। ਲੈ ਵੀ ਇਹਨੂੰ ਤਾਂ ਦੇਤਾ ਹੱਥ, ਕੱਢ ਲਿਆ ਇਹਨੂੰ ਬਾਬੇ ਬਾਹਰ, ਕੱਢ ਲਿਆ ਇਹਨੂੰ ਬਾਹਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭਲੀ ਕਰੀ ਬਾਬਾ ਲੰਘ ਲੈਂਦਾ ਅੱਜ ਤਾਂ। ਉਹ ਦੇਖੋ ਸੱਜੇ ਪਾਸੇ ਕਿੰਨੇ ਟਰੱਕ ਕੱਢੇ। ਆ ਜਿਹੜਾ ਬੰਦਾ ਜਾਂਦਾ ਸੀ ਬੀ ਐਸ ਸੀ ਵਾਲਾ, ਇਹਨੇ ਇਹ ਟਰੱਕ ਕੱਢ ਲਿਆ। ਦੋ ਜਾਣੇ ਹੋਰ ਖੜ੍ਹੇ ਆ, ਆਪਣਾ ਨੰਬਰ ਨਾ ਲਾ ਦੇਣ, ਬਾਬਾ ਕਰੇ ਭਲੀ। ਚੱਲ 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 ਚੱਲ, ਦੇਖੋ ਨੀਵੇਂ ਹੋ ਹੋ ਟਾਇਰ ਦੇ ਦੇ ਥੱਲੇ। ਵਾਹਿਗੁਰੂ ਵਾਹਿਗੁਰੂ, ਬਾਬਾ ਕਰਦੇ ਬਚਾ, ਕਰਦੇ ਬਚਾ। ਵਰਦੀਆਂ ਪਾਈ ਖੜ੍ਹੇ ਆ, ਕੋਈ ਪਤਾ ਨਹੀਂ ਕਿਹੜੇ ਵੇਲੇ ਹੱਥ ਦੇ ਲੈਣਾ ਇਹਨਾਂ ਨੇ। ਕਰਦੇ ਬਾਬਾ ਬਚਾ। ਸਕੇਲ ਟੱਪ ਕੇ ਪਤਾ ਲੱਗੂ ਕੀ ਬਣੂਗਾ।
ਹਾਂਜੀ।
ਲਓ ਵੀ ਬਾਬੇ ਨੇ ਸੁਣ ਲਈ, ਨੇੜੇ ਹੋ ਗਏ, ਬਚਾਅ ਹੋ ਗਿਆ ਆਪਣਾ। ਤੇ ਪਰ ਆ ਮੇਰਾ ਮੂਹਰਲਾ ਜਿਹੜਾ, ਆਹ ਦੇਖੋ ਸੱਜੇ ਪਾਸੇ ਇੱਕ ਟਰੱਕ ਕੱਢਿਆ ਨਾ, ਹੋਰ ਪਰਲੇ ਪਾਸੇ ਬਹੁਤ ਟਰੱਕ ਖੜ੍ਹੇ ਆ। ਤੇ ਆਹ ਬਾਈ ਨੂੰ ਕੱਢ ਲਿਆ ਯਾਰ ਮੇਰੇ ਮੂਹਰਲੇ ਨੂੰ। ਇਹਦੀ ਹੁਣ ਬਾਈ ਦੀ ਦੇਖੋ ਇਨਸਪੈਕਸ਼ਨ ਕਰਨਗੇ, ਦੇਖੋ ਧੱਫੜ ਪਾਉਂਦੇ ਆ, ਕੀ ਕਹਿੰਦੇ ਹੈਗੇ। ਕੇਰਾ ਉਹਨੂੰ ਹੱਥ ਦੇ ਕੇ ਕੱਢ ਲਿਆ ਬਾਈ ਨੇ।
ਆਹੀ ਪੰਗਾ ਬਹੁਤ ਆ ਯਾਰ। ਹੁਣ ਕੀ ਪਤਾ ਉਹਨੂੰ ਕਿੰਨੇ ਦੀ ਟਿਕਟ ਮਿਲਣੀ ਆ, ਕੀ ਚੈੱਕ ਹੋਣਾ, ਗਲਤੀ ਨਿਕਲੂ ਜਾਂ ਕੀ ਆ, ਕਿਉਂਕਿ ਜੇ ਉਹਨਾਂ ਨੇ ਹੱਥ ਦੇ ਲਏ ਇਹਦਾ ਮਤਲਬ ਉਹਨਾਂ ਨੇ ਕੋਲੇ ਦੇਖਿਆ ਕੁਛ ਨਾ ਕੁਛ ਉਹਦਾ। ਤੇ ਇੱਧਰ ਖੱਬੇ ਪਾਸੇ ਵੀ ਸਕੇਲ ਆ, ਉੱਥੇ ਵੀ ਬਾਈ ਪੂਰਾ ਐਨ ਤਾਮਾ ਜਾਮਾ ਚੱਲਦਾ ਪਿਆ। ਇਹ ਤਾਂ ਰੇਡੀਓ ਗਰਮ ਹੋ ਗਿਆ, ਇੰਨੀਆਂ ਆਵਾਜ਼ਾਂ ਆਈ ਜਾਂਦੀਆਂ ਬਾਈ ਰੇਡੀਓ ਦੇ ਵਿੱਚ।
ਦੇਖਿਆ ਬਾਈ ਸਕੇਲ ਵਾਲੇ ਕਿਵੇਂ ਚੱਕਦੇ ਸੀਗੇ, ਤਾਂ ਕਰਕੇ ਇਹਨਾਂ ਤੋਂ ਡਰ ਲੱਗਦਾ। ਇਹਨਾਂ ਨੇ ਕੋਈ ਪਤਾ ਨਹੀਂ ਕਿਹੜੀ ਚੀਜ਼ ਦੇ ਵਿੱਚ ਗਲਤੀ ਕੱਢ ਦੇਣੀ ਆ ਤੇ ਨਾਲ ਦੇ ਦੇਣੀਆਂ ਵੱਡੀਆਂ ਸਾਰੀਆਂ ਟਿਕਟਾਂ। ਤੇ ਅੱਜ ਸਾਰੇ ਬਾਬੇ ਧਿਆ ਧਿਆ ਲੰਘੇ। ਤੇ ਮੇਰੇ ਮੂਹਰਲੇ ਵਾਲਾ ਜਿਹੜਾ ਸੀਗਾ, ਤੁਸੀਂ ਦੇਖਿਆ ਹੋਣਾ ਫੱਟੇ ਵਾਲਾ, ਤੇ ਉਹਨੂੰ ਹੱਥ ਦੇ ਕੇ ਉਹਨੇ ਕੱਢ ਲਿਆ। ਇੱਕ ਖੱਬੇ ਪਾਸੇ ਖੜਾ ਸੀ, ਇੱਕ ਸੱਜੇ ਪਾਸੇ, ਦੋਨੇ ਪਾਸੇ ਖੜੇ ਸੀਗੇ। ਤੇ ਜਿਨ੍ਹਾਂ ਨੂੰ ਮਾੜਾ ਮੋਟਾ ਟਾਇਰ ਵੀ ਲੱਗਦਾ ਸੀ, ਮਾੜਾ ਟਾਇਰ ਪਾਇਆ ਹਨਾ, ਤੇ ਨਾਲ ਦੀ ਨਾਲ ਉਹਨੂੰ ਸੈਂਤ ਮਾਰ ਕੇ ਕਹਿ ਦਿੰਦੇ ਸੀ ਆ ਜਾ ਤੇਰਾ ਇੱਧਰ ਕਰਦੇ ਆ ਹਿਸਾਬ ਕਿਤਾਬ। ਤੇ ਬਾਬੇ ਦੀ ਕਿਰਪਾ ਨਾਲ ਆਪਾਂ ਤਾਂ ਨਿਕਲੇ ਤੇ ਬਾਕੀ ਸਾਰੇ ਬਾਈ ਆਈ ਨਿਕਲਦੇ। ਬਾਕੀ ਜੇ ਵਧੀਆ ਵੀਡੀਓ ਵਧੀਆ ਲੱਗਦੀ ਬਾਈ, ਚੈਨਲ ਕਰ ਦਿਓ ਸਬਸਕ੍ਰਾਈਬ, ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਦਿੰਦੇ ਰਵਾਂਗੇ। ਜੇ ਟਾਈਮ ਨਾਲ ਦਿਨੇ ਆ ਜਾਂਦੇ ਤਾਂ ਟ੍ਰੈਫਿਕ ਨਹੀਂ ਬਾਬੇ ਲੰਘਣ ਦਿੰਦਾ। ਟ੍ਰੈਫਿਕ ਮਾੜਾ ਚੈੱਕ ਕਰੋ ਇਧਰੋਂ ਜਾਣ ਵਾਲਿਆਂ ਦਾ। ਆਪਾਂ ਹੁਣ ਚੱਲੇ ਆ ਸਰੀ ਪਿੰਡ ਨੂੰ ਵਾਪਸ, ਤੇ ਉਹ ਸਾਹਮਣੇ ਖੱਬੇ ਹੱਥ ਦੇਖੋ ਕਿੰਨਾ ਜ਼ਿਆਦਾ ਟ੍ਰੈਫਿਕ ਉਧਰੋਂ ਆ ਰਿਹਾ, ਕਿਉਂਕਿ ਹੁਣ ਕੰਮਾਂ ਵਾਲੇ ਵੈਨਕੂਵਰ ਤੋਂ ਮੁੜੀ ਜਾਂਦੇ ਆ, ਤਾਂ ਕਰਕੇ ਟ੍ਰੈਫਿਕ ਰਹਿੰਦਾ। ਬਾਕੀ ਦੋ ਲਾਈਨਾਂ ਜਾਣ ਵਾਲੀਆਂ ਸੀਗੀਆਂ ਤੇ ਦੋ ਲਾਈਨਾਂ ਸੀਗੀਆਂ ਆਉਣ ਵਾਲੀਆਂ। ਆ ਵਿਚਾਲੇ ਹੁਣ ਰੋਡ ਚੌੜਾ ਕਰਨ ਲੱਗੇ ਆ, ਦੋ ਹਜ਼ਾਰ ਅਠਾਈ ਉਨੱਤੀ ਚ ਕਹਿੰਦੇ ਕਰਾਂਗੇ ਚੌੜਾ ਰੋਡ ਇਹ, ਫੇਰ ਮਾੜਾ ਮੋਟਾ ਟ੍ਰੈਫਿਕ ਘਟਣਾ। ਤੇ ਇਹ ਆ ਜੀ ਕਹਿੰਦੇ ਹਾਈਵੇ ਆਫ ਹੀਰੋਜ਼, ਜਿਹੜਾ ਪੰਜਾਬੀ ਟਰੈਵਲ ਕਪਲ ਕਹਿੰਦਾ ਸੀ, ਉਹ ਸਾਹਮਣੇ ਲਿਖਿਆ ਦੇਖੋ, ਖੱਬੇ ਹੱਥ ਦੇਖੋ ਜਿੱਥੇ ਝੰਡੇ ਲੱਗੇ ਨਾ ਤਿੰਨ, ਹਾਈਵੇ ਆਫ ਹੀਰੋਜ਼। ਕੈਨੇਡਾ ਦਾ ਝੰਡਾ ਲੱਗੇ ਵੇ ਆ ਦੋ, ਤੇ ਵਿਚਾਲੇ ਕਹਿੰਦੇ ਬੀਸੀ ਦਾ ਝੰਡਾ ਲੱਗਿਆ ਵਾ। ਤੇ ਕੰਮ ਜਿਹੜਾ ਚੱਲੀ ਜਾਂਦਾ ਪੂਰਾ ਜੰਗੀ ਪੱਧਰ ਤੇ ਚੱਲੀ ਜਾਂਦਾ, ਰੋਡ ਚੌੜੇ ਕਰੀ ਜਾਂਦੇ ਆ। ਤੇ ਬਾਕੀ ਬਾਈ ਚੈੱਕ ਕੀਤਾ ਸੀਗਾ ਸਕੇਲਾਂ ਵਾਲੇ ਦੇ ਕਿਵੇਂ ਅੱਜ ਘੇਰਾ ਪਾਉਂਦੇ ਸੀਗੇ, ਹਜੇ ਤੱਕ ਇਨਸਪੈਕਸ਼ਨਾਂ ਚੱਲੀ ਜਾਂਦੀਆਂ, ਪਤਾ ਨਹੀਂ ਕੀ ਚੱਕਰ ਹੋਇਆ, ਬਾਹਲੀ ਸਖਤਾਈ ਕਰੀ ਬੈਠੇ ਆ। ਪਰਮਟਾਂ ਪੁਰਮਟਾਂ ਵਾਲਿਆਂ ਨੂੰ ਚੱਕੀ ਜਾਂਦੇ ਆ, ਡੈਫ ਵਾਲਿਆਂ ਨੂੰ ਚੱਕੀ ਜਾਂਦੇ ਆ, ਖਣੀ ਦਾ ਵੋਟਾਂ ਵਾਟਾਂ ਆਉਣ ਲੱਗੀਆਂ, ਪਤਾ ਨਹੀਂ ਰੱਬ ਜਾਣਦਾ ਕੀ ਹੋਇਆ ਵਾ। ਤੇ ਆਪਾਂ ਪਹੁੰਚ ਗਏ ਜੀ ਐਬਸਫੋਰਡ ਦੇ ਵਿੱਚ, ਚਿਲਾ ਬੈਗ ਟੱਪਿਆਂ ਦਾ ਤੇ ਐਬਸਫੋਰਡ ਦੇ ਵਿੱਚ ਫਿਰਦਿਆਂ ਦੇ ਰਹਿ ਗਈ ਆਪਣੀ ਬਸ ਅੱਧੇ ਕੁ ਘੰਟੇ 'ਚ ਪਹੁੰਚ ਜਾਣਾ ਯਾਰਡ ਦੇ ਵਿੱਚ। ਉੱਥੇ ਛੱਡਣਾ ਆਪਾਂ ਟ੍ਰੇਲਰ, ਛੱਡ ਕੇ ਤੇ ਕੱਲ੍ਹ ਨੂੰ ਜਾਣਾ, ਦੇਖਦੇ ਆ ਕਿਹੜੇ ਪਾਸੇ ਦਾ ਗੇੜਾ ਮਿਲਦਾ, ਹਜੇ ਲੋਡ ਕਰਨਾ ਏ। ਤੇ ਮੈਨੂੰ ਲੱਗਦਾ ਜ਼ਿਆਦਾ ਕੈਲਗਰੀ ਹੋਊ ਜਾਂ ਐਡਮਿੰਟਨ ਹੋਊ, ਪਤਾ ਲੱਗ ਜੂ, ਮੇਕ ਸ਼ੋਰ ਹੋ ਜੂਗਾ, ਦੋਨਾਂ ਦੇ ਇੱਕ ਪਾਸੇ ਜਾਵਾਂਗੇ। ਤੇ ਤੜਕਿਓਂ ਨਿਕਲਾਂਗੇ ਫਿਰ ਆਪਾਂ ਸਾਰੇ। ਤੇ ਮੌਸਮ ਵੀ ਪੂਰਾ ਕਹਿੰਦੇ ਬੱਦਲਵਾਈ ਵਾਲਾ ਹੋ ਗਿਆ।
ਲਓ ਜੀ, ਯਾਰਡ ਦੇ ਵਿੱਚ ਗਏ ਆਪਾਂ ਪਹੁੰਚ ਤੇ ਮੌਸਮ ਪੂਰਾ ਮੀਂਹ ਵਾਲਾ ਬਣਿਆ ਹੈਗਾ। ਟ੍ਰੇਲਰ ਕਰ ਦਈਏ ਆਪਾਂ ਡ੍ਰੌਪ ਤੇ ਡ੍ਰੌਪ ਕਰਕੇ ਤੇ ਮੁੜ ਕੇ ਆਪਾਂ ਜਿਹੜਾ ਕੱਲ੍ਹ ਨੂੰ ਗੇੜਾ ਲੈ ਕੇ ਜਾਣਾ ਦੇਣੇ ਆ, ਟ੍ਰੇਲਰ ਹੁੱਕ ਕਰਕੇ ਆਪਾਂ ਖੜਿਆਈ ਦੇਣਾ ਉਹ। ਬਾ ਟ੍ਰੇਲਰ ਅਨਹੁੱਕ ਹੋਏ, ਜਿਹੜਾ ਭਾਰਾ ਲੋਡ ਆ ਨਾ, ਬਹੁਤ ਔਖਾ ਅਨਹੁੱਕ ਕਰਨਾ। ਆਜੋ ਕੇਰਾਂ ਮਾੜਾ ਜਿਹਾ ਲਾ ਦਈਏ ਵਾਇਰਾਂ ਵੂਰਾਂ ਇਹਦੀਆਂ। ਲਓ ਵੀ ਟ੍ਰੇਲਰ ਅਨਹੁੱਕ ਹੋ ਗਿਆ। ਜਦੋਂ ਭਾਰਾ ਲੋਡ ਹੁੰਦਾ ਨਾ, ਕਈ ਵਾਰ ਜਿਹੜੇ ਆਪਾਂ ਖਿੱਚਦੇ ਆ, ਪੈਨ ਖਿੱਚਦੇ ਆ ਰਿਲੀਜ਼ਿੰਗ, ਉਹ ਬਹੁਤ ਔਖੀ ਨਿਕਲਦੀ ਆ। ਟਾਇਰ ਟੂਰ ਸਾਰਾ ਕੁਝ ਓਕੇ ਆ, ਕਿਉਂਕਿ ਤੜਕੇ ਦੀ ਡਿਲੀਵਰੀ ਜਾਣੀ ਆ। ਆਪਾਂ ਕੇਰਾਂ ਸਾਰਾ ਕੁਝ ਚੈੱਕ ਕਰਕੇ ਖੜਾ ਜਾਣਾ ਵੀ ਕੱਲ੍ਹ ਨੂੰ ਮੁੜ ਕੇ ਜਿਹਨੇ ਵੀ ਡਿਲੀਵਰੀ ਕਰਨੀ ਆ ਉਹਨੂੰ ਕੋਈ ਪੰਗਾ ਨਾ ਪਵੇ। ਏਅਰਲਾਈਨਾਂ ਵਗੈਰਾ ਨਿਕਲ ਗਈਆਂ ਤੇ ਦੂਜਾ ਟ੍ਰੇਲਰ ਆਪਾਂ ਕਰ ਲੈਣਾ ਹੁੱਕ। ਆਜੋ ਚੱਲੀਏ ਕੇਰਾਂ, ਇੱਧਰ ਵੀ ਚੜ੍ਹ ਜਾਂਦੇ ਆ, ਹੌਲੀ ਹੌਲੀ ਤਾਂ ਜਾਣਾ।